ਲਓ ਜੀ ਦੋਸਤੋ, ਜਿਹੜੇ ਭਰਾ ਕੋਈ ਪੰਜਾਬ ਨਸਲ ਦੇ ਚੰਗੇ ਖਾਨਦਾਨ ਦੀ ਚੰਗੀ ਮਜ਼ਬੂਤੀ ਵਾਲੀ ਨੀਲੀ ਵਛੇਰੀ ਭਾਲਦੇ ਤਾਂ ਮਿੱਤਰੋ ਆਹ ਦੇਖਿਓ, ਹਜੇ ਬੱਚੇ ਨੇ ਡੈਪਲ ਸਟੇਜ 'ਚ ਆਉਣਾ, ਹਜੇ ਤਾਂ ਕਾਲੇ ਰੰਗ ਤੋਂ ਥੋੜ੍ਹੀ ਥੋੜ੍ਹੀ ਨੀਲੀ ਹੋ ਰਹੀ ਹੈ, ਇੱਕ ਰੰਗੀ ਨੀਲੀ ਆ। ਬਹੁਤ ਸਾਰੇ ਭਰਾ ਇੱਕ ਰੰਗੀ ਨੀਲੀ ਬੱਚੀ ਭਾਲਦੇ ਹੁੰਦੇ, ਜਾਂ ਘੋੜੀ ਹੋਵੇ ਜਾਂ ਨੀਲੀ, ਪੰਜਾਬ ਨਸਲ ਦੀ ਮੱਝੂ ਖਾਨਦਾਨ ਦੀ ਭਾਲਦੇ ਹੁੰਦੇ, ਤਾਂ ਮਿੱਤਰੋ ਅੱਜ ਲਿਆਤੀ ਤੁਹਾਨੂੰ ਪੰਜਾਬ ਨਸਲ ਦੀ ਵਛੇਰੀ। ਸਾਰੀ ਡਿਟੇਲ ਦਵਾਂ, ਕਿੰਨੀ ਉਮਰ ਆ, ਕੀ ਹਾਈਟ ਆ, ਰਾਜੀ ਲਿੱਸੀ ਤੁਹਾਡੇ ਸਾਹਮਣੇ, ਕੰਨ ਕੰਡੀਸ਼ਨ ਸਾਰੀ ਦਾ ਵੇਰਵਾ ਤੁਹਾਡੇ ਸਾਹਮਣੇ ਇੱਕ ਵਾਰ ਰੱਖ ਦੇਣਾ। ਬਾਕੀ ਜੇ ਤੁਹਾਡੇ ਪਸੰਦ ਆਈ, ਨੰਬਰ ਚੱਲੀ ਜਾਂਦਾ ਲਾਸਟ ਤੇ, ਸਾਰੀ ਵੀਡੀਓ ਦੇਖਣ ਤੋਂ ਬਾਅਦ ਫੋਨ ਲਾ ਲਿਓ, ਕਿਉਂਕਿ ਸਾਰੀ ਡਿਟੇਲ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਬਾਅਦ 'ਚ ਜੇ ਤੁਹਾਨੂੰ ਡਿਟੇਲ ਸੁਣ ਕੇ ਤੁਹਾਡੇ ਹਿਸਾਬ 'ਚ ਆਉਂਦੀ ਹੋਈ ਮੰਨ ਲਓ ਜਾਂ ਤੁਹਾਡੇ ਮਤਲਬ ਦੀ ਹੋਈ, ਫੇਰ ਹੀ ਫੋਨ ਲਾਇਓ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 29 ਨਵੰਬਰ 2025 ਦੀ ਹੈ ਜੀ, ਤੇ ਅੱਜ ਤੁਹਾਡੇ ਲਈ ਪੰਜਾਬ ਨਸਲ ਜਾਣੀ ਕਿ ਆਪਣੇ ਮੱਝੂ ਕੇ ਖਾਨਦਾਨ ਦੀ ਬਰੀਕੀ ਵਾਲੀ ਵਛੇਰੀ ਲਿਆਤੀ। ਲੈਂਥ ਲੁੰਥ ਦੇਖ ਸਕਦੇ ਹੋ ਤੁਸੀਂ, ਹਾਈਟ ਦੇਖ ਸਕਦੇ ਹੋ, ਪਤਲੀ ਧੌਣ, ਕੰਨ ਕੰਡੀਸ਼ਨ ਸਾਰੀ ਦੇਖ ਲਿਓ। ਬਾਕੀ ਜੇ ਵੀਡੀਓ ਪਸੰਦ ਆਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਮਿੱਤਰੋ ਆਪਣੇ ਚੈਨਲ ਤੇ ਤੁਹਾਨੂੰ ਇਦਾਂ ਦੇ ਜਾਇਜ਼ ਜਾਨਵਰ, ਚੰਗੇ ਜਾਨਵਰ ਜਾਇਜ਼ ਰੇਟ 'ਚ ਮਿਲਦੇ ਆ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਬੱਚੀ ਦੀ ਡਿਟੇਲ। ਦੋਸਤੋ ਨੀਲੀ ਬੱਚੀ ਆ, ਫਿਲਹਾਲ ਤਾਂ ਹਜੇ ਕਾਲੀ ਹੈ ਜੀ, ਕਾਲੇ ਤੋਂ ਨੀਲਾ ਹੋਣਾ ਸ਼ੁਰੂ ਹੋ ਰਹੀ ਹੈ। ਹਜੇ ਬੱਚੀ ਹੌਲੀ ਹੌਲੀ ਡੈਪਲ ਸਟੇਜ 'ਚ ਆਊ, ਫੇਰ ਪੂਰੀ ਨੀਲੀ ਹੋਊ। ਲੈਂਥ ਲੁੰਥ ਦੇਖੋ ਬੱਚੀ ਦੀ ਕਿੱਡੀ ਹੈ। ਆਪਣਾ ਜ਼ਿਆਦਾਤਰ ਜਿਹੜਾ ਮੱਝੂ ਵਾਲਾ ਖਾਨਦਾਨ ਹੈ ਨਾ, ਪੰਜਾਬ ਨਸਲ, ਆਪਦੀ ਲੰਬਾਈ ਵਾਲੇ ਪੱਖੋਂ ਤੇ ਮਜ਼ਬੂਤੀ ਵਾਲੇ ਪੱਖੋਂ ਜ਼ਿਆਦਾ ਜਾਣਿਆ ਗਿਆ। ਮੰਨ ਲਓ ਹਾਈਟ ਦੇ ਨਾਲ ਨਾਲ ਹੈ ਨਾ, ਮਾਰਵਾੜੀ ਨਾਲੋਂ ਜ਼ਿਆਦਾ ਨਾ ਲੈਂਥ ਹੁੰਦੀ। ਜਿਵੇਂ ਹੁਣ ਤੁਸੀਂ ਆਹ ਬੱਚੀ ਦੇਖ ਸਕਦੇ ਹੋ, ਇਹਦੀ ਲੈਂਥ ਬਹੁਤ ਆ, ਦੇਮਨ ਲੱਗੀ ਹੋਈ ਹੈ, ਮੱਥੇ ਸਿੰਗਲ ਭੌਰੀ ਹੈ, ਕੰਨਾਂ ਦੀ ਵੀ ਚੰਗੀ ਆ, ਸੋਹਣੇ ਕੰਨ। ਤੇ ਉਮਰ ਦੀ ਗੱਲ ਕਰੀਏ ਤਾਂ 3 ਕੁ ਸਾਲ ਉਮਰ ਆ ਮਿੱਤਰੋ ਇਹਦੀ, 3 ਸਾਲ ਦੀ ਹੈ ਜੀ। ਕੰਨ ਦੇਖੋ ਸੋਹਣਾ ਨਾਲ ਜੁੜਦਾ ਕੰਨ, ਪਤਲਾ ਫੇਸ, ਲੈਂਥ ਲੁੰਥ ਸੋਹਣੀ ਹੈ, ਧੌਣ ਧੌਣ ਸਾਰਾ ਤੁਸੀਂ ਦੇਖ ਸਕਦੇ ਆ। ਹਾਈਟ ਦੀ ਗੱਲ ਕਰੀਏ ਤਾਂ 60 ਬਾਹਰ 61 ਇੰਚ ਦੇ ਆਸ-ਪਾਸ ਇਹਦੀ ਹਾਈਟ ਆ। ਪ੍ਰੋਪਰ ਆਪਾਂ ਮਿਣੀ ਆ ਕੇ ਤੁਸੀਂ ਆਪਦਾ ਮਿਣ ਲਿਓ, ਫੱਟੀ ਲਾ ਲਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਬਾਕੀ ਹੋਰ ਹੱਥਾਂ ਪੈਰਾਂ ਦੀ, ਪੋਟ ਦੀ, ਰੇਸੇ ਦੀ, ਉਹ ਚੀਜ਼ ਦੀ ਆਪਣੀ ਗਾਰੰਟੀ। ਬਾਕੀ ਨੰਬਰ ਥੱਲੇ ਦੇ ਤੇ ਸੰਪਰਕ ਕਰ ਲਿਓ। ਧੰਨਵਾਦ।